ਸਮਝਿਆ। ਸਿਰਫ ਇੱਕ ਕੰਮ ਕਰਨ ਵਾਲੀ ਮਸ਼ੀਨ ਸਮਝਿਆ ਹੋਇਆ ਸੀ ਕਿ ਉਹ ਆਪ ਪੜ੍ਹਿਆ ਲਿਖਿਆ ਸੀ, ਬਹੁਤ ਵੱਡਾ ਮੁਲਾਜ਼ਮ ਸੀ, ਅਫਸਰ ਦੱਸਦੇ ਨੇ ਵੀ ਕਾਫੀ ਵੱਡਾ ਅਫਸਰ ਸੀ। ਉਹਨੂੰ ਆਪਦੇ ਅਫਸਰਪਣੇ ਦਾ ਇੰਨਾ ਘਮੰਡ ਸੀ, ਜਦੋਂ ਵੀ ਕਿਤੇ ਕੋਈ ਪਾਰਟੀ ਹੁੰਦੀ ਸੀ ਉਹਨਾਂ ਦੀ ਜਾਂ ਕੋਈ ਕਾਨਫਰੰਸ ਕੁਛ ਵੀ ਹੁੰਦਾ ਸੀ ਜਿੱਥੇ ਲੇਡੀ ਲਿਜਾਣੀ ਜ਼ਰੂਰੀ ਸੀ, ਉੱਥੇ ਉਹ ਆਪਦੀ ਪਤਨੀ ਨੂੰ ਨਹੀਂ ਸੀ ਲੈ ਕੇ ਜਾਂਦਾ। ਚਾਹੇ ਉਹਨੂੰ ਦਿਹਾੜੀ 'ਤੇ ਪੈਸੇ ਦੇ ਕੇ ਜਨਾਨੀ ਲਿਜਾਣੀ ਪੈਂਦੀ ਸੀ, ਉਹਨੂੰ ਲੈ ਕੇ ਜਾਂਦੀ ਸੀ। ਮਾਫ ਕਰਨਾ, ਮੈਂ ਸਾਰੇ ਭਰਾਵਾਂ ਨੂੰ ਨਹੀਂ ਇਹ ਕਹਿੰਦੀ ਗੱਲ, ਵਿੱਚ ਵਿੱਚ ਹੈਗੇ ਨੇ ਸਾਰੇ ਮੇਰੇ ਵੀਰ ਇਹੋ ਜਿਹੇ ਨਹੀਂ ਹੈਗੇ ਵੀ ਜਿਹੜੇ ਆਪਣੀ ਕਿਰਾਏ 'ਤੇ ਜਨਾਨੀ ਲੈ ਕੇ ਜਾਣ। ਅੱਗੇ ਯਾਨੀ ਇਹ ਇੰਨਾ ਕੁ ਫਰਕ ਜ਼ਰੂਰ ਸੀ, ਜਿੱਥੇ ਮਾਂ ਬਾਪ ਕਹਿੰਦੇ ਸੀ ਉੱਥੇ ਚਾਹੇ ਕਿੱਡਾ ਹੀ ਅਫਸਰ ਸੀ, ਸ਼ਾਦੀ ਉੱਥੇ ਹੀ ਕਰਵਾਉਂਦਾ ਸੀ। ਅੱਜ ਕੱਲ੍ਹ ਦਾ ਫਰਕ, ਅੱਜ ਕੱਲ੍ਹ ਹੋਰ ਮਾਹੌਲ ਆ। ਉਦੋਂ ਨਹੀਂ ਸੀ ਇਹ ਗੱਲ। ਉਦੋਂ ਚਾਹੇ ਕੁੜੀ ਅਨਪੜ੍ਹ ਆ, ਚਾਹੇ ਪੜ੍ਹੀ ਲਿਖੀ ਆ, ਜਿੱਥੇ ਮਾਂ ਬਾਪ ਨੇ ਹਾਂ ਕਹਿਤੀ ਉੱਥੇ ਹੀ ਰਿਸ਼ਤਾ ਕਰਵਾਉਣਾ ਪੈਂਦਾ ਸੀ। ਚਲੋ ਕੁਛ ਗੱਲਾਂ ਸੀ ਜੀ ਜਿਹੜੀਆਂ ਉਹਦੇ ਵਿੱਚ ਕਮੀਆਂ ਵੀ ਸੀ ਕੁੜੀ ਦੇ ਵਿੱਚ, ਪਰ ਥੋੜ੍ਹੀ ਉਹ ਤਾਂ ਉਹਦੇ ਮਾਂ ਬਾਪ ਦੀ ਗਲਤੀ ਸੀ ਜਾਂ ਕੁੜੀ ਵਾਲਿਆਂ ਦੇ ਮਾਂ ਬਾਪ ਦੀ ਗਲਤੀ ਸੀ ਜਾਂ ਫਿਰ ਉਹਨਾਂ ਦੇ ਮਾਂ ਬਾਪ ਦੀ ਗਲਤੀ ਸੀ, ਉਸ ਇਨਸਾਨ ਦੀ। ਉਹ ਉਸ ਮੁੰਡੇ ਨਾਲੋਂ, ਉਸ ਟਾਈਮ ਦੇ ਮੁੰਡੇ ਨਾਲੋਂ ਜੋ ਉਸ ਟਾਈਮ ਦੀ ਉਹ ਕੁੜੀ ਸੀ, ਜ਼ਮੀਨ ਅਸਮਾਨ ਦਾ ਫਰਕ ਸੀ ਕਿ ਇੱਕ ਦਸ ਕਿੱਲੇ ਜ਼ਮੀਨ ਦੇ ਆਉਂਦੇ ਸੀ ਉਹ। ਦਸ ਕਿੱਲੇ ਦੇ ਜ਼ਮੀਨ ਦੇ ਲਾਲਚ ਦੇ ਵਿੱਚ ਉਹ ਕੁੜੀ ਦੀ ਜ਼ਿੰਦਗੀ ਤਬਾਹ ਕਰਕੇ ਰੱਖਤੀ। ਕਿਸੇ ਲੋੜਵੰਦ ਦੇ ਘਰੇ ਉਹ ਕੁੜੀ ਹੁੰਦੀ, ਚਲੋ ਹੁਣ ਤਾਂ ਵਿਚਾਰੀ ਬਿਰਧ ਹੋ ਗਈ, ਤਾਂ ਇਹ ਦੇਖੋ ਪੈਰਾਂ ਹੇਠਾਂ ਹੱਥ ਧਰਦਾ ਹੁੰਦੀ ਕਰਦੀ ਟਾਈਮ ਨਿਕਲਦਾ ਗਿਆ। ਮੁੰਡੇ ਦੀ ਸ਼ਾਦੀ ਹੋ ਗਈ ਤੇ ਉਧਰੋਂ ਸਹੁਰਾ ਸਾਹਿਬ ਦੀ ਰਿਟਾਇਰਮੈਂਟ ਆ ਗਈ। ਦੋਨਾਂ ਨੇ, ਪਤੀ ਪਤਨੀ ਨੇ ਸੋਚਿਆ, ਮੁੰਡੇ ਤੇ ਨੂੰਹ ਨੇ, ਵੀ ਪਿਤਾ ਜੀ ਹੁਣ ਤੱਕ ਤਾਂ ਗੈਰ ਜਨਾਨੀਆਂ ਦੇ ਨਾਲ ਬਿਠਾਉਂਦੇ ਰਹੇ ਨੇ, ਵੀ ਅੱਜ ਆਪਣਾ ਘਰ ਦਾ ਪ੍ਰੋਗਰਾਮ, ਹੋਰ ਨਾ ਕਿਤੇ ਪਿਤਾ ਜੀ ਉਹੀ ਕੰਮ ਕਰਨ। ਹੁਣ ਤਾਂ ਮੇਰੀਆਂ ਭੈਣਾਂ ਵੀ ਵਿਆਹੀਆਂ ਗਈਆਂ ਤੇ ਮੇਰੀ ਵੀ ਸ਼ਾਦੀ ਹੋ ਗਈ, ਰਿਸ਼ਤੇਦਾਰਾਂ ਦੇ ਵਿੱਚ ਮੇਰਾ ਨੱਕ ਨਹੀਂ ਰਹਿਣਾ, ਕੋਈ ਸਕੀਮ ਲੜਾਈਏ। ਜਿਹੜੀ ਨੂੰਹ ਸੀ ਬੜੀ ਸਿਆਣੀ ਸੀ ਤੇ ਬੜੀ ਅਕਲ ਵਾਲੀ ਸੀ। ਉਹ ਕਹਿਣ ਲੱਗੀ, ਜੇ ਤੁਸੀਂ ਮੇਰਾ ਸਾਥ ਦੇਵੋ ਹੋ ਤਾਂ ਬਹੁਤ ਕੁਝ ਜਾਊਗਾ। ਕਹਿੰਦਾ ਦੱਸ। ਉਹ ਕਹਿੰਦੀ, ਬਸ ਮੰਮੀ ਜੀ ਨੂੰ ਮਨਾਓ। ਉਹਨਾਂ ਨੇ ਉਹਨੂੰ ਕਿਹਾ ਵੀ ਚੱਲ ਮੰਮੀ ਜੀ, ਤੈਨੂੰ ਅਸੀਂ ਕਿਤੇ ਘੁਮਾ ਕੇ ਲੈ ਕੇ ਆਉਣਾ, ਇੱਕ ਘੰਟੇ ਡੇਢ ਘੰਟੇ ਦਾ ਕੰਮ ਆ। ਉਹ ਕਹਿੰਦੀ, ਪੁੱਤ ਮੈਂ ਤਾਂ ਕਦੇ ਦੇਹਲੀਓਂ ਬਾਹਰ ਨਹੀਂ ਹੋਈ, ਮੈਨੂੰ ਕਿੱਥੇ ਤੁਸੀਂ ਲੈ ਕੇ ਜਾਣਾ? ਕਹਿੰਦੀ, ਨਹੀਂ ਤੂੰ ਬੈਠ। ਉਹਨਾਂ ਨੇ ਸੱਸ ਦੇ ਪਸੰਦ ਦਾ ਮੇਚ ਦਾ ਲਹਿੰਗਾ ਲਿਆ ਪਹਿਲਾਂ ਤਾਂ, ਜਿਹੋ ਜਿਹੀ ਉਮਰ ਸੀ ਉਹੋ ਜਿਹਾ ਕਲਰ ਦਾ ਲਿਆ, ਲੈ ਕੇ ਪਾਰਲਰ ਦੇ ਲੈ ਗਏ। ਪਾਰਲਰ ਦੇ ਲਿਜਾ ਕੇ ਉਸ ਬੁੱਢੀ ਔਰਤ ਨੂੰ ਉਹਨਾਂ ਨੇ ਨੌਜਵਾਨ ਬਣਾਤਾ। ਦੇਖਣ ਵਾਲਾ ਕੋਈ ਇਹ ਨਹੀਂ ਸੀ ਕਹਿ ਸਕਦਾ ਵੀ ਅਨਪੜ੍ਹ ਜਨਾਨੀ ਆ। ਜਦੋਂ ਉਹ ਗੱਡੀ 'ਚੋਂ ਉਤਾਰੀ, ਬੈਠੇ ਨੇ ਲੋਕ ਵੱਡੇ ਵੱਡੇ ਅਫਸਰ, ਕ ਰਿਟਾਇਰਮੈਂਟ ਸੀ, ਕੁਰਸੀ ਅੱਜ ਇਕੱਲੇ ਨੇ ਲਾਈ ਸੀ, ਇੱਕ ਘਰੇ ਪ੍ਰੋਗਰਾਮ ਸੀ।
ਕੁੜਮਾਂ ਜੰਮਾਂ ਨੇ ਵੀ ਆਉਣਾ ਸੀ, ਰਿਸ਼ਤੇਦਾਰਾਂ ਨੇ ਵੀ ਆਉਣਾ ਸੀ। ਤੇ ਕਹਿਣ ਲੱਗੇ ਯਾਰ ਦੋਸਤ ਸਾਰੇ ਵੀ ਤੇਰੀ ਵਾਈਫ ਕਿੱਥੇ, ਅੱਜ ਆਈ ਨਹੀਂ ਗੀ? ਕਹਿੰਦਾ ਜੀ ਉਹ ਤਾਂ ਹਸਪੀਟਲ ਦੇ ਵਿੱਚ ਬਿਮਾਰ ਆ। ਸਾਰੇ ਕਹਿਣ ਲੱਗੇ ਬੜਾ ਮਾੜਾ ਕੰਮ ਹੋਵੇ, ਅੱਜ ਤੱਕ ਤੇਰੇ ਨਾਲ ਰਹਿੰਦੀ ਸੀ, ਵੀ ਅੱਜ ਜਦੋਂ ਐਡੀ ਖੁਸ਼ੀ ਦਾ ਮੌਕਾ ਤੇਰਾ ਸਾਥ ਨਹੀਂ ਉਹ ਹੈਗੀ। ਉਹ ਕਹਿੰਦਾ ਚੱਲ ਕੋਈ ਗੱਲ ਨਹੀਂ। ਜਦ ਨੂੰ ਕਾਰ ਦਾ ਹਾਰਨ ਵੱਜਦਾ, ਦੇਖਦਾ ਉੱਠ ਕੇ, ਕੀ ਦੇਖਦਾ, ਇੱਕ ਬੜੀ ਸੁੰਦਰ ਜਨਾਨੀ ਤੁਰੀ ਆਉਂਦੀ ਆ। ਨੂੰਹ ਨੇ ਲਿਆ ਕੇ ਸੋਫੇ ਦੇ ਉੱਤੇ ਬਰਾਬਰ ਬਿਠਾ ਦਿੱਤੀ। ਕਹਿੰਦਾ ਭਾਈ ਪਰੇ ਨੂੰ ਕਰ, ਪਰੇ ਨੂੰ, ਸਾਰੀ ਜ਼ਿੰਦਗੀ ਮੈਂ ਕਦੇ ਬੇਗਾਨੀ ਔਰਤ ਦੇ ਨਾਲ ਨਹੀਂ ਲੱਗਿਆ, ਤੂੰ ਇਹ ਕੀ ਕਰਦੀ ਐ, ਇਹ ਕੀ ਕਰਦੀ ਐ? ਉਹ ਕਹਿੰਦੀ ਪਿਤਾ ਜੀ ਬਹਿ ਜਾ, ਬਹਿ ਜਾ, ਮਿੱਟੀ ਨਾ ਪਟਵਾ ਮੇਤੇ, ਇਹ ਤੇਰੀ ਆਪਦੀ ਜਨਾਨੀ ਆ, ਹੁਣ ਤੱਕ ਤੂੰ ਗੈਰਾਂ ਨੂੰ ਬਿਠਾਉਂਦਾ ਰਿਹਾ। ਦੇਖੋ ਅਕਲਮੰਦ ਨੂੰਹ। ਮੈਂ ਸਾਰੇ ਭਰਾਵਾਂ ਨੂੰ ਨਹੀਂ ਕਹਿੰਦੀ, ਮੈਂ ਇਹ ਉਹਨਾਂ ਵੀਰਾਂ ਨੂੰ ਕਹਿੰਦੀ ਹਾਂ ਜਿਹੜੇ ਵੀਰ ਇਹੋ ਜਿਹਾ ਕੰਮ ਕਰਦੇ ਰਹੇ ਨੇ। ਦੇਖੋ ਉਹੀ ਜਨਾਨੀ ਹੈ ਨਾ ਅੱਜ ਜਿਹੜੀ ਪੜ੍ਹੇ ਲਿਖੇ ਨੂੰ ਮਾਤ ਕਰ ਰਹੀ ਆ।